ਉਹ ਗੱਲ ਸੁਣ ਆ ਬੰਦਿਆਂ ਨੂੰ।
ਕੱਪੜਾ ਫੜ ਲਈ, ਹੌਲੀ ਹੌਲੀ ਕੰਧ ਦੇ ਨਾਲ ਲੈ ਕੇ ਫੜ ਲਾ ਉਹਨੂੰ। ਆ ਡੰਡੇ ਨਾਲ ਧੱਕਾ ਉਹਨੂੰ।
ਪ੍ਰਵਾਸੀ ਬੰਦਾ। ਉਹਦੇ ਕੱਪੜੇ ਨਾਲ ਲੱਥ ਜਾਣਾ।
ਤੁਹਾਡਾ ਦੇਖ ਲਓ, ਕੋਈ ਹੱਥ ਨਹੀਂ ਲਾ ਰਿਹਾ, ਰੌਲਾ ਪਾ ਕੇ।
ਨਾਮ ਆ ਸਰ ਤੁਹਾਡਾ?
ਮੈਨੂੰ ਜੀਤ ਰਾਮ।
ਤੇ ਸਰ, ਜਿਹੜੇ ਮ੍ਰਿਤਕ ਦੀ ਲਾਸ਼ ਮਿਲੀ ਆ ਸਰ, ਇਹ ਤੁਹਾਡੇ ਕੀ ਲੱਗਦੇ ਆ?
ਇਹ ਸਾਡੇ ਇਹ ਸਕਿਆਂ ਚੋਂ ਸੀਗਾ ਜੀ।
ਜੀ, ਕਿਹੜੇ ਪਿੰਡ ਦਾ ਸੀਗੇ ਸਰ? ਕੀ ਨਾਮ ਕੀ ਸਰ ਤੁਹਾਡਾ?
ਮੇਰਾ ਅਮਰਜੀਤ ਸਿੰਘ।
ਕਿੱਥੋਂ ਸਰ ਤੁਸੀਂ?
ਛਿੰਡਾ ਪਿੰਡ।
ਜੀ, ਜਿਹੜੀ ਇਹ ਲਾਸ਼ ਮਿਲੀ ਹੈ ਸਰ, ਇਹ ਤੁਹਾਡੇ ਪਿੰਡ ਦੇ ਵਸਨੀਕ ਸੀਗੇ ਸਰ?
ਮੇਰਾ ਭਤੀਜਾ ਹੈ।
ਜੀ, ਅੱਛਾ, ਤੁਹਾਡੇ ਭਤੀਜਾ ਜੀ ਨੇ।
ਹਾਂਜੀ।
ਜੀ, ਇਹ ਤੁਹਾਨੂੰ ਪਤਾ ਕੁਛ ਇਸ ਦੇ ਬਾਰੇ ਕੁਝ ਇਨਫੋਰਮੇਸ਼ਨ ਦਿਓ।
ਇਨਫੋਰਮੇਸ਼ਨ, ਸੋਮਵਾਰ ਸ਼ਾਮ ਨੂੰ ਇਹਦਾ ਇਹ ਮੋਟਰਸਾਈਕਲ ਪਰ ਨੰਗਲਾਂ ਦੇ ਪੁਲ ਤੇ ਖੜਾ ਸੀ।
ਜੀ।
ਪੁਲਿਸ ਨੇ ਇਹਦੀ ਆਰਸੀ ਤੋਂ ਦੇਖ ਕੇ ਇਹਨਾਂ ਦੇ ਸਰਪੰਚ ਨੂੰ ਇਨਫੋਰਮ ਕੀਤਾ।
ਜੀ।
ਉਸ ਦਾ ਸ਼ੱਕ ਦੇ ਆਧਾਰ ਤੇ ਮਤਲਬ ਇਸ ਵਿੱਚ ਵੀ ਕਿ ਨਹਿਰ ਦੇ ਵਿੱਚ ਨਾ ਡਿੱਗ ਗਿਆ ਹੋਵੇ ਇਸ
ਜੀ, ਇਸ ਦੀ ਬਾਈਕ ਜਿਹੜੀ ਸੀ ਉਹ ਨਹਿਰ ਦੇ ਕੰਢੇ ਤੇ ਪਈ ਸੀ?
ਕੰਢੇ ਤੇ ਖੜੀ ਸੀ, ਹਾਂਜੀ।
ਡਿੱਗੀ ਪਈ ਸੀ ਜਾਂ ਖੜੀ?
ਖੜੀ ਸੀ।
ਜੀ, ਫਿਰ ਉਸ ਤੇ
ਚਾਬੀ ਵੀ ਨਾਲੇ ਵਿੱਚ, ਚਾਬੀ ਵੀ ਇੰਜਣ ਤੇ ਰੱਖੀ ਹੋਈ ਸੀ।
ਉਹਦੇ ਸੰਬੰਧ 'ਚ ਤੁਸੀਂ ਇਤਲਾਹ ਦਿੱਤੀ ਸੀ ਥਾਣਾ ਆਦਮਪੁਰ ਨੂੰ, ਆਪਣੇ ਥਾਣਾ ਆਪਣੇ ਹੁਸ਼ਿਆਰਪੁਰ ਨੂੰ, ਮਾਲਪੁਰ?
ਹਾਂਜੀ, ਥਾਣਾ ਮਾਲਪੁਰ।
ਜੀ।
ਪਹਿਲਾਂ ਤੁਹਾਨੂੰ ਦਿੱਤੀ ਹੈ।
ਜੀ, ਤੇ ਅੱਜ ਇਹ ਲਾਸ਼ ਮਿਲੇ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਵੀ ਇਹ ਕੋਈ ਉਹਨਾਂ ਦੀ ਕੋਈ ਸੁਸਾਈਡ ਹੋ ਸਕਦੀ ਆ ਜਾਂ ਕੋਈ ਇਸ ਦੇ ਵਾਲੇ ਕੋਈ ਕਤਲ ਹੋ ਸਕਦਾ ਸਰ?